ਕੋਈ ਗੱਲ ਇੱਥੋਂ ਦੇ ਜ਼ਬਰ ਦੇ ਖਿਲਾਫ ਕੋਈ ਇਨਸਾਫ ਦੀਆਂ ਗੱਲਾਂ ਕਰਨਗੇ, ਉਹਨਾਂ 'ਤੇ ਇਹ ਚਲਾਉਂਦੇ ਹੈਗੇ ਆ, ਕਿਉਂਕਿ ਅਸੀਂ ਇਹ ਜਿਹੜਾ ਸਾਰਾ ਜਮਾਤੀ ਰਾਜ ਹੈ ਅਤੇ ਉੱਪਰਲੇ ਹਾਕਮ ਧਿਰ ਅਸੀਂ ਜਿਹੜਾ ਮੋਰਚਿਆਂ ਦੇ ਵਿੱਚ ਹੰਢਾਈ ਜਾਂਦੇ ਹਾਂ ਕਿ ਸਾਡੇ ਨਾਲ ਕੀ ਹੁੰਦਾ। ਉੱਥੇ ਵੀ ਇਹਨਾਂ ਵੱਲੋਂ ਧੱਕਾ ਹੋ ਰਿਹਾ। ਔਰ ਪਿੱਛੇ ਜਿਹੜੇ ਸਾਡੇ ਵਿਦਿਆਰਥੀ ਆ, ਇਹੋ ਜਿਹੇ ਜਵਾਕ ਹੈਗੇ ਆ, ਜਿਹੜੇ ਹੋਣਹਾਰ ਹੈਗੇ ਆ, ਜਿਨ੍ਹਾਂ ਨੂੰ ਅਕਲ ਹੈ, ਉਹਨਾਂ ਨੂੰ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਦੇਗੇ ਕਿ ਉਹਨਾਂ ਨੂੰ ਖਾਹੇ ਵਿਖਾਏ ਤੰਗ ਕੀਤਾ ਜਾ ਰਿਹਾ। ਅਸਲ ਦੇ ਹਾਂ ਜੇ ਸ਼ੋਰਟ ਦੇ ਵਿੱਚ ਕਰਾਂ ਤਾਂ ਇਹ ਜਮਾਤੀ ਰਾਜ ਆ। ਜਦ ਤੱਕ ਇਹ ਜਮਾਤੀ ਰਾਜ ਨੂੰ ਸਾਡੇ 'ਤੇ ਜ਼ਬਰ ਦਾ ਕੁਹਾੜਾ ਚੱਲਦਾ ਰਹੂਗਾ ਅਤੇ ਅਸੀਂ ਇਹਨਾਂ ਦੇ ਖਿਲਾਫ ਹਰ ਹਾਲਤ ਆਪਦੀ ਸ਼ਿੱਦਤ ਦੇ ਨਾਲ ਅਤੇ ਆਪਦੇ ਅਖੀਰ ਤੱਕ ਲੜਦੇ ਰਹਾਂਗੇ।
ਤੁਹਾਡਾ
ਸਤਵੰਤ ਸਿੰਘ ਬਜੀਦਪੁਰ, ਸੂਬਾ ਕਮੇਟੀ ਮੈਂਬਰ ਬੀਕੇਯੂ ਕ੍ਰਾਂਤੀਕਾਰੀ।
ਪ੍ਰਧਾਨ ਜੀ, ਅੱਜ ਜਿਹੜੀ ਇਹ RAID ਵੱਜੀ ਹੈ NIA ਦੇ, ਇਹਦੇ ਬਾਰੇ ਜਾਣਕਾਰੀ ਦਿਓ।
NIA ਲਖਨਊ ਦੀ ਟੀਮ ਨੇ ਸ਼ੱਕ ਦੇ ਆਧਾਰ ਤੇ ਦਮਨਪ੍ਰੀਤ ਐਸਐਫਐਸ ਦਾ ਜਿਹੜੀ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰਧਾਨ ਰਿਹਾ, ਉਸ ਦੇ ਘਰ ਦੇ ਵਿੱਚ ਸਵੇਰੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ RAID ਮਾਰੀ ਆ ਤੇ ਇਹਨੂੰ ਕੁਛ ਨਹੀਂ ਦੱਸਿਆ ਗਿਆ ਪਰਿਵਾਰ ਨੂੰ। ਸਿਰਫ ਇਹ ਆ ਵੀ ਇਹਦੇ ਦੋ ਮੋਬਾਈਲ ਲੈ ਗਏ ਤੇ ਜਿਹੜੀ ਨਾਲ ਦੀ ਨਾਲ ਹੀ ਇਹਦਾ ਲੈਪਟਾਪ ਲੈ ਗਏ।
ਸਰ ਜੀ, ਤੁਹਾਡੀ ਕਿਹੜੀ ਜਥੇਬੰਦੀ ਹੈ ਸਰ?
ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਤਾਂ ਪ੍ਰਧਾਨ ਜੀ, ਹੁਣ ਤੁਹਾਨੂੰ ਪਤਾ ਲੱਗਿਆ ਹੈਗਾ ਸਾਰੇ ਆਏ ਹੈਗੇ ਆ, ਤਾਂ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਨੌਜਵਾਨਾਂ ਨੂੰ ਤੰਗ ਕਰਨਾ ਬੰਦ ਕਰੇ। NIA ਹੈਗੀ ਜਿਹੜੀ ਬੇਮਤਲਬੀ ਸ਼ੱਕ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਜਿਹੜਾ ਜ਼ਬਰ ਦਾ ਕੁਹਾੜਾ ਚਲਾ ਰਹੀ ਹੈਗੀ, ਇਹ ਜਿਹੜੀ ਸਾਰਾ ਬੰਦ ਕਰੇ। ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਆਗੂ ਵੀ ਨੇਗੇ। ਅਸੀਂ ਸਾਰੇ, ਸਾਨੂੰ ਜਿਉਂ-ਜਿਉਂ ਪਤਾ ਲੱਗਦਾ ਹੁਣ ਸਾਰੇ ਉਰੇ ਪਹੁੰਚ ਜਾਣਗੇ। ਚਲੋ NIA ਦੀ ਟੀਮ ਚਾਹੇ ਚਲੀ ਗਈ ਹੈਗੀ, ਸਾਰੇ ਅਸੀਂ ਇਸ ਗੱਲ ਦਾ ਵਿਰੋਧ ਕਰਾਂਗੇ ਸਾਰੇ।
ਪਰ ਪਰਿਵਾਰ ਨੂੰ ਵੀ ਤੁਸੀਂ ਮਿਲੇ ਹੋ, ਪਰਿਵਾਰ 'ਚ ਵੀ ਕੋਈ ਸਹਿਮ ਦਾ ਮਾਹੌਲ ਹੈ ਇਸ ਵੇਲੇ?
ਪਰਿਵਾਰ ਦੇ ਉੱਪਰ ਤਾਂ ਸਹਿਮ ਦਾ ਮਾਹੌਲ ਹੋਣਾ ਹੀ ਆ, ਜਦੋਂ ਜਿਹੜੀ ਕਿਸੇ ਚੀਜ਼ ਦਾ ਪਤਾ ਹੀ ਨਹੀਂ ਜਿਹੜੀ ਜਦੋਂ ਜਦੋਂ NIA ਜਿਹੜੀ ਆ ਕੇ ਤੁਹਾਨੂੰ ਸਾਢੇ ਪੰਜ ਵਜੇ ਦੱਬ ਲੈਂਦੀ ਆ, ਸਵੇਰੇ ਪੰਜ ਸਾਢੇ ਪੰਜ ਵਜੇ ਹਨੇਰੇ ਦੇ ਵਿੱਚ ਕੁਛ ਦੱਸਦੇ ਨਹੀਂ, ਕੁਛ ਕਰਦੇ ਨਹੀਂ, ਪਰਿਵਾਰ ਤਾਂ ਫਿਰ ਡਰਿਆ ਹੋਇਆ ਹੋਊਗਾ।
ਤੁਹਾਡਾ
ਮੇਰਾ ਨਾਮ ਭਾਰਤੀ ਕਿਸਾਨ ਯੂਨੀਅਨ ਕਿਸਾਨ ਉਗਰਾਹਾਂ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪ੍ਰਧਾਨ ਸਰਬਜੀਤ ਸਿੰਘ ਫੌਜੀ।
ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਇਹਨਾਂ ਦਮਨ ਇਹਨਾਂ ਦੇ ਘਰੇ ਤੇ NIA ਨੇ RAID ਮਾਰੀ, ਕੀ ਕਹਿਣਾ ਸਰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ ਹੈ, ਇਹ ਨੌਜਵਾਨਾਂ ਨੂੰ ਦਬਾਉਣਾ ਚਾਹੁੰਦੀ ਹੈ, ਸਾਨੂੰ ਦਬਾ ਜਾਣੀ ਕਿ ਡਰਾ ਕੇ ਰੱਖਣਾ ਚਾਹੁੰਦੀ ਹੈ ਕਿ ਇਹ ਅੱਗੇ ਨੌਜਵਾਨ ਕੋਈ ਅੱਗੇ ਵਧੇ ਨਾ, ਠੀਕ ਹੈ ਨਾ ਜੀ? ਪਰ ਇਹਦੇ ਨਾਲ ਜਿਸ ਤਰ੍ਹਾਂ ਕਰ ਜਿੰਨਾ ਸਾਨੂੰ ਪ੍ਰੈਸ਼ਰ ਪਾਉਂਗੇ, ਅਸੀਂ ਉਹਨਾਂ ਜ਼ਿਆਦਾ ਸੰਘਰਸ਼ ਕਰਾਂਗੇ, ਕਿਉਂਕਿ ਸਾਨੂੰ ਪਤਾ ਕਿ ਸਾਨੂੰ ਇਹ ਜਿੰਨਾ ਚਿਰ ਦਬਾ ਕੇ ਰੱਖਣਗੇ ਸਰਕਾਰ ਨੇ। ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਉਹ ਸਾਡੇ ਪ੍ਰਧਾਨ ਵੀ ਬੈਠੇ ਨੇ ਉੱਥੇ, ਆਪਣੇ ਡੱਲੇ ਵਾਲੇ ਵੀ ਬੈਠੇ ਨੇ, ਹੋਰ ਦੂਜੇ ਕ੍ਰਾਂਤੀ ਆਪਣੇ ਆਪਣੇ ਜਥੇਬੰਦੀਆਂ ਦੇ, ਉਹ ਮਰਨ ਵਰਤ ਬੈਠੇ, ਸਰਕਾਰ ਸੁਣ ਨਹੀਂ ਰਹੀ। ਇਹ ਸਾਰੀਆਂ ਗੱਲਾਂ ਨੂੰ ਮੰਨ ਰੱਖਦੇ ਹੋਏ ਇਹਨਾਂ ਨੇ ਸਾਨੂੰ ਇਹ ਇੱਕ ਦਬਾਉਣ ਦੀ ਇੱਕ ਕੋਸ਼ਿਸ਼ ਕਰੀ ਹੈ ਕਿ ਅਸੀਂ ਹੁਣ ਇਹਨਾਂ ਨੂੰ ਨੌਜਵਾਨਾਂ ਨੂੰ ਦਬਾ ਕੇ ਰੱਖੀਏ, ਇਹਨਾਂ ਦੀ ਆਵਾਜ਼ ਨੂੰ ਅੱਗੇ ਨਾ ਬਾਹਰ ਨਾ ਆਉਣ ਦੇਣ ਦਈਏ। ਜੇ ਪੁਰਾਣਾ ਹੀ ਕੇਸ ਹੈ, ਕਿ ਹੁਣੇ ਕੱਢਣਾ ਸੀ ਇਹਨਾਂ ਨੇ ਪੁਰਾਣਾ ਕੇਸ ਹੈ? ਪਹਿਲਾਂ ਵੀ ਕਰ ਸਕਦੇ ਸੀ ਇਹ, ਪਰ ਨਹੀਂ। ਅੱਜ ਜਾ ਕੇ ਸੰਘਰਸ਼ ਪੂਰਾ ਜ਼ੋਰ ਤੇ ਹੈ, ਖੇਤ ਆਪਣੇ ਸਾਰੇ ਮੋਰਚੇ ਪੂਰੇ ਜ਼ੋਰ ਤੇ ਨੇ। ਬਾਕੀ ਜਥੇਬੰਦੀ ਵੀ ਹੁਣ ਸਮਰਥਨ ਦੇਣ ਦੇ ਵਿੱਚ ਆਈਆਂ ਵੀ ਨੇ ਵੀ ਹਾਂ, ਅਸੀਂ ਸਾਰੇ ਸਮਰਥਨ ਦੇਵਾਂਗੇ ਜਿਸ ਤਰ੍ਹਾਂ ਵੀ ਹੋ ਸਕਿਆ, ਬਾਹਰੋਂ ਚਾਹੇ ਅੰਦਰ ਜਿਸ ਤਰ੍ਹਾਂ ਵੀ ਹੈ। ਪਰ ਉਹ ਸਰਕਾਰ ਕਹਿੰਦੀ ਵੀ ਆਪਸ ਵਿੱਚ ਇਕੱਠੇ ਨਾ ਹੋਣ, ਨੌਜਵਾਨਾਂ ਅਸੀਂ ਦਬਾ ਕੇ ਰੱਖੀਏ।